YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ ਪੋਲੀਟੀਕਲ ਸਾਇੰਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਪੰਜਾਬੀ ਦੇ ਵਿੱਚ ਲੈ ਕੇ ਆ ਰਹੇ ਹਾਂ। ਇਹ ਬੀਏ ਸੈਕੰਡ ਸਮੈਸਟਰ ਦੇ ਲਈ ਹੈ। ਪੇਪਰ ਦਾ ਨਾਮ ਰਾਜਨੀਤਿਕ ਸਿਧਾਂਤ ਪਾਰਟ 2 ਹੈ। ਜਿਸ ਤਰ੍ਹਾਂ ਕਿ ਤੁਸੀਂ ਫਸਟ ਟਰਮ ਦੇ ਪੇਪਰ ਦਿੱਤੇ ਸੀ, ਜੋ ਪੈਟਰਨ ਉਸ ਦਾ ਸੀ, ਉਹੀ ਪੈਟਰਨ ਹੁਣ ਸੈਕੰਡ ਸਮੈਸਟਰ ਦੇ ਵਿੱਚ ਤੁਹਾਡਾ ਪੋਲੀਟੀਕਲ ਸਾਇੰਸ ਦਾ ਹੋਏਗਾ। ਇਸ ਤੋਂ ਇਲਾਵਾ ਸਿਲੇਬਸ ਦਾ ਵੀਡੀਓ ਦੇਖਣ ਲਈ ਤੁਸੀਂ ਪਲੇਲਿਸਟ ਖੋਲ੍ਹ ਸਕਦੇ ਹੋ, ਉੱਥੋਂ ਤੁਸੀਂ ਸਿਲੇਬਸ ਦੇਖ ਸਕਦੇ ਹੋ। ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਇੰਗਲਿਸ਼ ਤੇ ਪੰਜਾਬੀ ਮੀਡੀਅਮ ਦੇ ਵਿੱਚ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ। ਕੁਝ ਅਪਲੋਡ ਕਰ ਦਿੱਤੇ ਗਏ ਹਨ ਲੇਟੈਸਟ ਔਰ ਕੁਝ ਅਪਲੋਡ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ। ਜਿਸ ਤਰ੍ਹਾਂ ਦੀ ਤੁਹਾਨੂੰ ਜ਼ਰੂਰਤ ਹੋਵੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦੇਣਾ, ਉਸੇ ਤਰ੍ਹਾਂ ਦੇ ਵੀਡੀਓ ਤਿਆਰ ਕਰ ਦਿੱਤੇ ਜਾਣਗੇ। ਹਾਂਜੀ, ਹੁਣ ਸਭ ਤੋਂ ਪਹਿਲਾਂ ਹੈ ਸ਼ਾਰਟ ਕੁਐਸਚਨਸ। ਸ਼ਾਰਟ ਕੁਐਸਚਨਸ ਕਿੰਨੇ ਤੁਹਾਨੂੰ ਪੇਪਰ ਦੇ ਵਿੱਚ ਆਉਣੇ ਹਨ, ਇਹ ਤੁਸੀਂ ਸਿਲੇਬਸ ਦਾ ਵੀਡੀਓ ਦੇਖ ਸਕਦੇ ਹੋ। ਇਹ ਕੁਐਸਚਨਸ ਇਸ ਤਰ੍ਹਾਂ: ਸਭ ਤੋਂ ਪਹਿਲਾਂ ਹੈ, ਅਧਿਕਾਰ ਦਾ ਅਰਥ ਸਮਝਾਓ, ਅਧਿਕਾਰ ਦੀ ਮਹੱਤਤਾ ਕੀ ਹੈ, ਅਥਾਰਟੀ ਸ਼ਬਦ ਦਾ ਮੂਲ ਕੀ ਹੈ, ਜਾਇਜ਼ਤਾ, ਜਿਸ ਨੂੰ ਕਿ ਉਚਿਤਤਾ ਵੀ ਕਿਹਾ ਜਾਂਦਾ ਹੈ, ਇਸ ਦੇ ਚਾਰ ਸਰੋਤ, ਇਸ ਦੇ ਸੋਮੇ ਆ ਜਿਹੜੇ, ਉਹ ਤੁਸੀਂ ਲਿਖਣੇ ਹਨ। ਨੈਕਸਟ ਹੈ, ਰਾਜਨੀਤਿਕ ਸੱਭਿਆਚਾਰ ਦੀ ਪਰਿਭਾਸ਼ਾ ਦਿਓ ਐਂਡ then ਰਾਜਨੀਤਿਕ ਸੱਭਿਆਚਾਰ ਦੇ ਕਿਸੇ ਵੀ ਚਾਰ ਭਾਗਾਂ ਦੀ ਵਿਆਖਿਆ ਕਰੋ। ਨੈਕਸਟ, ਰਾਜਨੀਤਿਕ ਸਮਾਜੀਕਰਨ ਦੀਆਂ ਕੋਈ ਚਾਰ ਕਿਸਮਾਂ ਲਿਖੋ। ਰਾਜਨੀਤਿਕ ਸਮਾਜੀਕਰਨ ਵਿੱਚ ਸਾਥੀ ਸਮੂਹਾਂ ਦੀ ਭੂਮਿਕਾ ਕਿਵੇਂ ਮਹੱਤਵਪੂਰਨ ਹੈ, ਇਸ ਬਾਰੇ ਦੱਸੋ। ਐਂਡ ਨੈਕਸਟ ਹੈ, ਕਾਨੂੰਨੀ ਅਧਿਕਾਰਾਂ ਦੇ ਅਰਥ ਸਮਝਾਓ। ਚਾਰ ਕਾਨੂੰਨੀ ਫਰਜ਼, ਡਿਊਟੀਆਂ ਜਿਸ ਨੂੰ ਕਿਹਾ ਜਾਂਦਾ, ਕਰਤੱਵ ਵੀ ਕਿਹਾ ਜਾਂਦਾ, ਉਹ ਲਿਖਣੇ ਹਨ। ਨੈਗੇਟਿਵ ਲਿਬਰਟੀ ਦੇ ਮੁੱਖ ਸਮਰਥਕ ਕੌਣ ਹਨ? ਅੱਗੇ ਹੈ, ਰਾਜਨੀਤਿਕ ਆਜ਼ਾਦੀ ਦਾ ਕੀ ਅਰਥ ਹੈ? ਨੈਗੇਟਿਵ ਨੂੰ ਨਕਾਰਾਤਮਕ ਲਿਬਰਟੀ ਜਿਹੜੀ ਹੈ ਉਹ ਵੀ ਕਿਹਾ ਜਾਂਦਾ ਹੈ। ਅੱਗੇ ਹੈ, ਨਿਆਂ ਸ਼ਬਦ ਦਾ ਮੂਲ ਲਿਖੋ। ਸਮਾਜਿਕ ਤਬਦੀਲੀ ਦਾ ਕੀ ਅਰਥ ਹੈ? ਸਿੱਧੇ ਲੋਕਤੰਤਰ ਤੋਂ ਤੁਹਾਡਾ ਕੀ ਭਾਵ ਹੈ? ਡਾਇਰੈਕਟ ਡੈਮੋਕ੍ਰੇਸੀ ਦੇ ਬਾਰੇ ਤੁਸੀਂ ਇੱਥੇ ਦੱਸਣਾ। ਨੈਕਸਟ ਹੈ, ਉਚਿਤਤਾ ਜਾਂ ਜਾਇਜ਼ਤਾ ਦੀਆਂ ਦੋ ਮਹੱਤਵਪੂਰਨ ਵਿਸ਼ੇਸ਼ਤਾਵਾਂ ਲਿਖੋ। ਇਹ ਤੁਹਾਡੇ ਪੇਪਰ ਦੇ ਵਿੱਚ ਉਚਿਤਤਾ ਲਿਖਿਆ ਵੀ ਆ ਸਕਦਾ ਹੈ, ਜਾਇਜ਼ਤਾ ਵੀ ਲਿਖਿਆ ਆ ਸਕਦਾ ਹੈ। ਲੈਜੀਟੀਮੇਸੀ ਜਿਹੜੇ ਹੈ, ਇਹ ਸ਼ਬਦ ਵੀ ਯੂਜ਼ ਕੀਤਾ ਜਾ ਸਕਦਾ ਹੈ। ਅੱਗੇ ਹੈ, ਰਾਜਨੀਤਿਕ ਸੱਭਿਆਚਾਰ ਦੇ ਅਰਥ ਦੱਸੋ। ਉਸ ਤੋਂ ਬਾਅਦ ਸ਼ਕਤੀ ਅਤੇ ਅਧਿਕਾਰ ਵਿਚਲੇ ਦੋ ਅੰਤਰਾਂ ਦਾ ਜ਼ਿਕਰ ਕਰੋ। ਐਂਡ ਨੈਕਸਟ ਹੈ, ਅਧਿਕਾਰ ਕੀ ਹਨ? ਉਸ ਤੋਂ ਬਾਅਦ ਸੰਯੁਕਤ ਰਾਸ਼ਟਰ ਦੇ ਮਨੁੱਖੀ ਅਧਿਕਾਰਾਂ ਦੀ ਘੋਸ਼ਣਾ ਪੱਤਰ ਦੇ ਮੂਲ ਸਿਧਾਂਤਾਂ ਦਾ ਵਰਣਨ ਕਰੋ। ਐਂਡ ਨੈਕਸਟ, ਵਾਤਾਵਰਣ ਤੋਂ ਤੁਹਾਡਾ ਕੀ ਭਾਵ ਹੈ? ਹਵਾ ਪ੍ਰਦੂਸ਼ਣ ਦੇ ਮੁੱਖ ਪ੍ਰਭਾਵਾਂ ਦੀ ਚਰਚਾ ਕਰੋ। ਐਂਡ ਨੈਕਸਟ, ਲਿਬਰਟੀ ਦੇ ਅਰਥ ਲਿਖੋ। ਉਸ ਤੋਂ ਬਾਅਦ ਹੈ, ਆਧੁਨਿਕ ਰਾਜ ਵਿੱਚ ਲਿਬਰਟੀ ਕਿਵੇਂ ਸੁਰੱਖਿਅਤ ਹੈ? ਐਂਡ then ਨਿਆਂ ਦੇ ਆਰਥਿਕ ਪਹਿਲੂ ਤੋਂ ਤੁਹਾਡਾ ਕੀ ਭਾਵ ਹੈ? ਐਂਡ ਨੈਕਸਟ ਹੈ, ਲੋਕਤੰਤਰੀ ਸਰਕਾਰ ਤੋਂ ਤੁਹਾਡਾ ਕੀ ਭਾਵ ਹੈ? ਸਰਕਾਰ ਦੇ ਕੋਈ ਚਾਰ ਗੁਣ ਲਿਖੋ। ਐਂਡ ਨੈਕਸਟ, ਮਾਰਕਸਵਾਦੀਆਂ ਅਨੁਸਾਰ ਪ੍ਰੋਲੇਤਾਰੀ ਦੀ ਤਾਨਾਸ਼ਾਹੀ ਕੀ ਹੈ? ਲੋਕਤੰਤਰ ਨੂੰ ਅਮੀਰਾਂ ਦੀ ਸਰਕਾਰ ਕਿਉਂ ਕਿਹਾ ਜਾਂਦਾ ਹੈ? ਐਂਡ ਨੈਕਸਟ ਹੈ, ਸ਼ਕਤੀ ਦੀਆਂ ਦੋ ਪਰਿਭਾਸ਼ਾਵਾਂ ਲਿਖੋ। ਰਾਸ਼ਟਰੀ ਸ਼ਕਤੀ ਕੀ ਹੈ? ਸ਼ਕਤੀ ਨੂੰ ਪਰਿਭਾਸ਼ਿਤ ਕਰੋ। ਐਂਡ then ਦੋ ਕਿਸਮਾਂ ਦੀ ਜਾਇਜ਼ਤਾ ਜਾਂ ਉਚਿਤਤਾ ਦੇ ਬਾਰੇ ਲਿਖੋ। ਐਂਡ then ਫਰਜ਼ਾਂ ਤੋਂ ਤੁਹਾਡਾ ਕੀ ਮਤਲਬ ਹੈ ਜਾਂ ਕਰਤੱਵ ਤੋਂ ਤੁਹਾਡਾ ਕੀ ਭਾਵ ਹੈ, ਜਿਸ ਨੂੰ ਕਿ ਡਿਊਟੀਆਂ ਵੀ ਕਿਹਾ ਜਾਂਦਾ ਹੈ। ਐਂਡ ਨੈਕਸਟ ਹੈ, ਮਨੁੱਖੀ ਅਧਿਕਾਰਾਂ ਦੀਆਂ ਚਾਰ ਵਿਸ਼ੇਸ਼ਤਾਵਾਂ ਲਿਖੋ। ਉਸ ਤੋਂ ਬਾਅਦ 10 ਦਸੰਬਰ ਦਾ ਕੀ ਮਹੱਤਵ ਹੈ? ਐਂਡ then ozone ਪਰਤ ਤੋਂ ਤੁਹਾਡਾ ਕੀ ਭਾਵ ਹੈ? ਸਮਾਨਤਾ ਦੇ ਕੋਈ ਚਾਰ ਗੁਣ ਲਿਖੋ। ਕਾਨੂੰਨੀ ਸਮਾਨਤਾ ਨੂੰ ਯਕੀਨੀ ਬਣਾਉਣ ਲਈ ਚਾਰ ਵਿਸ਼ੇਸ਼ਤਾਵਾਂ ਲਿਖੋ। ਸਟੂਡੈਂਟਸ, ਇਹ ਸਾਰੇ ਕੁਐਸਚਨਸ ਬਹੁਤ ਚੰਗੀ ਤਰ੍ਹਾਂ ਤਿਆਰ ਕਰ ਲਿਓ, ਇਸ ਦੇ ਵਿੱਚੋਂ ਹੀ ਤੁਹਾਡਾ ਪੇਪਰ ਆਉਣਾ ਹੈ। ਲੌਂਗ ਕੁਐਸਚਨਸ ਵੀ, ਸ਼ਾਰਟ ਕੁਐਸਚਨਸ, ਮੋਲਡ ਕਰਕੇ ਕੁਐਸਚਨ ਪਾਏ ਜਾ ਸਕਦੇ ਹੈ। ਸੋ ਇੱਥੇ ਵੀ ਮੈਕਸਿਮਮ ਕੋਸ਼ਿਸ਼ ਕੀਤੀ ਗਈ ਹੈ ਕਿ ਉਸ ਤਰ੍ਹਾਂ ਦੇ ਮੋਲਡ ਕਰਕੇ ਕੁਐਸਚਨ ਪਾਏ ਜਾਣ, ਲੇਕਿਨ ਜੋ ਸਿਲੇਬਸ ਦੇ ਵਿੱਚ ਹੈ ਉਸੇ ਢੰਗ ਨਾਲ ਇਹ ਕੁਐਸਚਨਸ ਤਿਆਰ ਕੀਤੇ ਗਏ ਹਨ। ਸੋ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਤਿਆਰ ਕਰ ਲੈਣਾ, ਇਸ ਦੇ ਵਿੱਚੋਂ ਹੀ ਤੁਹਾਡਾ ਪੇਪਰ ਆਉਣਾ ਹੈ। ਨੈਕਸਟ ਹੈ, ਸਮਾਜਿਕ ਤਬਦੀਲੀ ਦੇ ਚਾਰ ਢੰਗ ਲਿਖੋ। ਐਂਡ ਨੈਕਸਟ ਹੈ, ਲੋਕਤੰਤਰ ਬਾਰੇ ਮਾਰਕਸਵਾਦੀ ਵਿਚਾਰ ਕੀ ਹਨ? ਮਾਰਕਸਵਾਦੀ ਅਤੇ ਉਦਾਰਵਾਦੀ ਲੋਕਤੰਤਰ ਵਿੱਚ ਚਾਰ ਅੰਤਰ ਲਿਖੋ। ਐਂਡ ਨੈਕਸਟ, ਜਾਇਜ਼ਤਾ ਦੀਆਂ ਦੋ ਵਿਸ਼ੇਸ਼ਤਾਵਾਂ ਲਿਖੋ। ਨਾਗਰਿਕ ਦੇ ਚਾਰ ਫਰਜ਼ ਲਿਖੋ। ਐਂਡ ਨੈਕਸਟ ਹੈ, ਨੈਗੇਟਿਵ ਲਿਬਰਟੀ ਤੋਂ ਤੁਹਾਡਾ ਕੀ ਭਾਵ ਹੈ? ਤੁਸੀਂ ਮਾਰਕਸ ਦੇ ਵਰਗ ਰਹਿਤ ਸਮਾਜ ਨੂੰ ਤੋਂ ਕੀ ਸਮਝਦੇ ਹੋ? ਐਂਡ then ਲੋਕਤੰਤਰ ਦੇ ਕੁਲੀਨ ਸਿਧਾਂਤ ਦੇ ਅਨੁਸਾਰ ਸਿਆਸੀ ਕੁਲੀਨ ਕੌਣ ਹਨ? ਰਾਜਨੀਤਿਕ ਕੁਲੀਨ ਹੈ ਜਿਹੜੇ, ਉਹ ਕਿਹੜੇ ਹੈ, ਉਹ ਦੱਸਣਾ। ਲਿਬਰਟੀ ਦੇ ਚਾਰ ਸੁਰੱਖਿਆ ਉਪਾਅ ਲਿਖੋ। ਪ੍ਰੋਲੇਤਾਰੀ ਦੀ ਤਾਨਾਸ਼ਾਹੀ ਤੋਂ ਤੁਹਾਡਾ ਕੀ ਭਾਵ ਹੈ? ਸਿੱਧੇ ਲੋਕਤੰਤਰ ਤੋਂ ਤੁਹਾਡਾ ਕੀ ਭਾਵ ਹੈ? ਰਾਸ਼ਟਰੀ ਸ਼ਕਤੀ ਤੋਂ ਤੁਹਾਡਾ ਕੀ ਭਾਵ ਹੈ? ਐਂਡ ਨੈਕਸਟ, ਅਧਿਕਾਰ ਅਤੇ ਫਰਜ਼ ਸਹਿ ਸੰਬੰਧਿਤ ਹਨ, ਕੀ ਤੁਸੀਂ ਸਹਿਮਤ ਹੋ? ਪਰੈਟੋ ਅਤੇ ਮੋਸਕਾ ਦੁਆਰਾ ਲੋਕਤੰਤਰ ਦਾ ਕਿਹੜਾ ਸਿਧਾਂਤ ਪੇਸ਼ ਕੀਤਾ ਗਿਆ ਹੈ? ਐਂਡ then ਜਾਇਜ਼ਤਾ ਦੀ ਮਹੱਤਤਾ ਨੂੰ ਲਿਖੋ। ਐਂਡ ਨੈਕਸਟ ਹੈ, ਮਨੁੱਖੀ ਅਧਿਕਾਰਾਂ ਤੋਂ ਤੁਹਾਡਾ ਕੀ ਭਾਵ ਹੈ? ਕੋਈ ਚਾਰ ਕਾਨੂੰਨੀ ਫਰਜ਼ ਲਿਖੋ। ਐਂਡ then ਨਿਆਂ ਤੋਂ ਤੁਹਾਡਾ ਕੀ ਭਾਵ ਹੈ? ਸਮਾਨਤਾ ਦੇ ਅਰਥ ਲਿਖੋ। ਲੋਕਤੰਤਰੀ ਸਰਕਾਰ ਤੋਂ ਤੁਹਾਡਾ ਕੀ ਭਾਵ ਹੈ? ਅਲੀਟ ਦੇ ਅਰਥ ਲਿਖੋ। ਸਿਆਸੀ ਸੱਭਿਆਚਾਰ ਦੇ ਧਰਮ ਨਿਰਪੇਖੀਕਰਨ ਦਾ ਕੀ ਅਰਥ ਹੈ, ਇਸ ਦੇ ਬਾਰੇ ਲਿਖੋ। ਕਰਿਸ਼ਮਈ ਸ਼ਕਤੀ ਤੋਂ ਤੁਹਾਡਾ ਕੀ ਭਾਵ ਹੈ? ਅਥਾਰਟੀ ਸ਼ਬਦ ਦਾ ਮੂਲ ਕੀ ਹੈ? ਢਾਂਚਾਗਤ ਜਾਇਜ਼ਤਾ ਦਾ ਕੀ ਅਰਥ ਹੈ? ਰਾਜਨੀਤਿਕ ਸੱਭਿਆਚਾਰ ਦੀਆਂ ਚਾਰ ਵਿਸ਼ੇਸ਼ਤਾਵਾਂ ਲਿਖੋ। ਗੁਪਤ ਰਾਜਨੀਤਿਕ ਸਮਾਜੀਕਰਨ ਤੋਂ ਤੁਹਾਡਾ ਕੀ ਭਾਵ ਹੈ? ਮੌਲਿਕ ਅਧਿਕਾਰਾਂ ਦੇ ਅਰਥ ਲਿਖੋ। ਸੰਯੁਕਤ ਰਾਸ਼ਟਰ ਸੰਘ ਦੁਆਰਾ ਮਨੁੱਖੀ ਅਧਿਕਾਰਾਂ ਦਾ ਵਿਸ਼ਵ ਵਿਆਪੀਕਰਨ ਘੋਸ਼ਣਾ ਕਦੋਂ ਅਪਣਾਇਆ ਗਿਆ ਸੀ? ਐਂਡ then ਮਨੁੱਖੀ ਅਧਿਕਾਰਾਂ ਦੀ ਵਿਸ਼ਵ ਵਿਆਪੀ ਘੋਸ਼ਣਾ ਦਾ ਸੁਭਾਅ ਕੀ ਹੈ? ਕਰਤੱਵ ਸ਼ਬਦ ਦਾ ਮੂਲ ਕੀ ਹੈ? ਲੋਕਤੰਤਰ ਦੇ ਕੁਲੀਨਵਾਦੀ ਸਿਧਾਂਤ ਤੋਂ ਤੁਹਾਡਾ ਕੀ ਭਾਵ ਹੈ? ਸ਼ਕਤੀ ਤੋਂ ਤੁਹਾਡਾ ਕੀ ਮਤਲਬ ਹੈ?
ਐਂਡ ਨੈਕਸਟ ਹੈ, ਸਿਆਸੀ ਸੱਭਿਆਚਾਰ ਦੀਆਂ ਦੋ ਵਿਸ਼ੇਸ਼ਤਾਵਾਂ ਲਿਖੋ। ਅਧਿਕਾਰਾਂ ਦੇ ਕੋਈ ਚਾਰ ਸੁਰੱਖਿਆ ਉਪਾਅ ਲਿਖੋ। ਐਂਡ then national Liberty ਤੋਂ ਤੁਹਾਡਾ ਕੀ ਭਾਵ ਹੈ? ਨਿਆਂ ਦਾ ਕਾਨੂੰਨੀ ਮਾਪ ਕੀ ਹੈ? ਐਂਡ then ਲੋਕਤੰਤਰ ਦੀ ਸਫਲਤਾ ਲਈ ਜ਼ਰੂਰੀ ਕੋਈ ਚਾਰ ਸ਼ਰਤਾਂ ਲਿਖੋ। ਐਂਡ then ਸਮਾਜਵਾਦੀ ਜਮਹੂਰੀਅਤ ਦੀਆਂ ਕੋਈ ਚਾਰ ਵਿਸ਼ੇਸ਼ਤਾਵਾਂ ਲਿਖੋ। ਐਂਡ ਰਾਜਨੀਤਿਕ ਸਮਾਜੀਕਰਨ ਦੀਆਂ ਕੋਈ ਚਾਰ ਵਿਸ਼ੇਸ਼ਤਾਵਾਂ ਲਿਖੋ। ਕਿਸੇ ਵੀ ਦੋ ਕਿਸਮ ਦੇ ਰਾਜਨੀਤਿਕ ਸੱਭਿਆਚਾਰ ਨੂੰ ਲਿਖੋ। ਐਂਡ then ਪ੍ਰਗਟ ਰਾਜਨੀਤਿਕ ਸਮਾਜੀਕਰਨ ਤੋਂ ਤੁਹਾਡਾ ਕੀ ਭਾਵ ਹੈ? ਨਾਗਰਿਕ ਦੇ ਰਾਜਨੀਤਿਕ ਅਧਿਕਾਰਾਂ ਨੂੰ ਲਿਖੋ। ਸਮਾਜਿਕ ਬਰਾਬਰੀ ਤੋਂ ਤੁਹਾਡਾ ਕੀ ਭਾਵ ਹੈ? ਕੋਈ ਵੀ ਚਾਰ ਕਿਸਮ ਦੀ ਆਜ਼ਾਦੀ ਲਿਖੋ। ਐਂਡ ਨੈਕਸਟ, ਨਿਆਂ ਸ਼ਬਦ ਦਾ ਮੂਲ ਕੀ ਹੈ? ਲੋਕਤੰਤਰ ਦੇ ਕੁਲੀਨ ਸਿਧਾਂਤ ਨੂੰ ਪਰਿਭਾਸ਼ਿਤ ਕਰੋ। ਐਂਡ then ਅਧਿਕਾਰ ਦੀਆਂ ਕੋਈ ਦੋ ਵਿਸ਼ੇਸ਼ਤਾਵਾਂ। ਵੈਧਤਾ ਸ਼ਬਦ ਦਾ ਮੂਲ ਵਰਣਨ ਕੀ ਹੈ? ਐਂਡ then ਪਾਰਦਰਸ਼ੀ ਅਤੇ ਭਾਗੀਦਾਰ ਰਾਜਨੀਤਿਕ ਸੱਭਿਆਚਾਰ ਦਾ ਵਰਣਨ ਕਰੋ। ਸਿਆਸੀ ਸਮਾਜੀਕਰਨ, ਰਾਜਨੀਤਿਕ ਸਮਾਜੀਕਰਨ ਤੋਂ ਕੀ ਲੋੜ ਹੈ? ਅਧਿਕਾਰਾਂ ਨੂੰ ਪਰਿਭਾਸ਼ਿਤ ਕਰੋ। ਨਾਗਰਿਕ ਦੇ ਕੋਈ ਚਾਰ ਫਰਜ਼ ਲਿਖੋ। ਐਂਡ then ਮਨੁੱਖੀ ਅਧਿਕਾਰ ਦਿਵਸ ਕਦੋਂ ਮਨਾਇਆ ਜਾਂਦਾ ਹੈ? ਮਨੁੱਖੀ ਅਧਿਕਾਰਾਂ ਦੀ ਵਿਸ਼ਵ ਵਿਆਪੀ ਘੋਸ਼ਣਾ ਦਾ ਕੀ ਮਹੱਤਵ ਹੈ? ਸੁਤੰਤਰਤਾ ਦੇ ਕੋਈ ਚਾਰ ਸੁਰੱਖਿਆ ਦੱਸੋ ਐਂਡ ਸੁਰੱਖਿਆ ਉਪਾਅ ਦੱਸੋ। ਐਂਡ ਰਾਜਨੀਤਿਕ ਅਤੇ ਆਰਥਿਕ ਸਮਾਨਤਾ ਤੋਂ ਤੁਹਾਡਾ ਕੀ ਭਾਵ ਹੈ? ਲੋਕਤੰਤਰ ਦੇ ਮਾਰਕਸਵਾਦੀ ਸਿਧਾਂਤ ਦੀਆਂ ਵਿਸ਼ੇਸ਼ਤਾਵਾਂ। ਨਿਆਂ ਅਤੇ ਬਰਾਬਰੀ ਦਾ ਆਪਸ ਵਿੱਚ ਕੀ ਸੰਬੰਧ ਹੈ? ਐਂਡ ਨੈਕਸਟ ਹੈ, ਸਮਾਜਿਕ ਪਰਿਵਰਤਨ ਦੇ ਕਿਸੇ ਵੀ ਚਾਰ ਰੁਕਾਵਟਾਂ ਦਾ ਜ਼ਿਕਰ ਕਰੋ। ਐਂਡ ਲੋਕਤੰਤਰ ਦੀ ਪਰਿਭਾਸ਼ਾ ਦਿਓ। ਲੋਕਤੰਤਰ ਦੇ ਕੁਲੀਨ ਸਿਧਾਂਤ ਦੇ ਮੁੱਖ ਵਕੀਲ ਕੌਣ ਸਨ? ਐਂਡ then ਮਾਰਕਸਵਾਦੀ ਲੋਕਤੰਤਰ ਦੇ ਸਿਧਾਂਤ ਦੀਆਂ ਕੋਈ ਦੋ ਵਿਸ਼ੇਸ਼ਤਾਵਾਂ। ਲੋਕਤੰਤਰ ਦੇ ਕੋਈ ਚਾਰ ਗੁਣ ਲਿਖੋ। ਸਮਾਜਿਕ ਪਰਿਵਰਤਨ ਦੇ ਕੋਈ ਚਾਰ ਢੰਗ ਲਿਖੋ। ਐਂਡ ਨਿਆਂ ਸ਼ਬਦ ਦਾ ਮੂਲ ਕੀ ਹੈ? ਆਰਥਿਕ ਆਜ਼ਾਦੀ ਤੋਂ ਤੁਹਾਡਾ ਕੀ ਭਾਵ ਹੈ? ਮਨੁੱਖੀ ਅਧਿਕਾਰਾਂ ਦੀ ਵਿਸ਼ਵ ਵਿਆਪੀ ਘੋਸ਼ਣਾ ਦੀਆਂ ਕੋਈ ਚਾਰ ਵਿਸ਼ੇਸ਼ਤਾਵਾਂ ਲਿਖੋ। ਐਂਡ ਨੈਕਸਟ ਹੈ, ਕਰਤੱਵ ਸ਼ਬਦ ਦਾ ਮੂਲ ਕੀ ਹੈ? ਨਾਗਰਿਕਾਂ ਦੇ ਰਾਜਨੀਤਿਕ ਅਧਿਕਾਰਾਂ ਨੂੰ ਲਿਖੋ। ਰਾਜਨੀਤਿਕ ਸਮਾਜੀਕਰਨ ਦੀਆਂ ਮੁੱਖ ਕਿਸਮਾਂ ਨੂੰ ਲਿਖੋ। ਰਾਜਨੀਤਿਕ ਸੱਭਿਆਚਾਰ ਦੀਆਂ ਕੋਈ ਚਾਰ ਵਿਸ਼ੇਸ਼ਤਾਵਾਂ ਲਿਖੋ। ਐਂਡ ਰਾਜਨੀਤਿਕ ਸੱਭਿਆਚਾਰ ਤੋਂ ਤੁਹਾਡਾ ਕੀ ਭਾਵ ਹੈ? ਜਾਇਜ਼ਤਾ ਦੇ ਸੰਕਟ ਤੋਂ ਤੁਹਾਡਾ ਕੀ ਭਾਵ ਹੈ? ਸ਼ਕਤੀ ਅਤੇ ਅਥਾਰਟੀ ਵਿਚਕਾਰ ਕੋਈ ਚਾਰ ਅੰਤਰ ਲਿਖੋ। ਐਂਡ ਨੈਕਸਟ ਹੈ, ਅਥਾਰਟੀ ਸ਼ਬਦ ਦਾ ਮੂਲ ਕੀ ਹੈ? ਸ਼ਕਤੀ ਤੋਂ ਤੁਹਾਡਾ ਕੀ ਭਾਵ ਹੈ? ਕ੍ਰਿਸਮਸ ਦੀ ਸ਼ਕਤੀ ਤੋਂ ਤੁਸੀਂ ਕੀ ਸਮਝਦੇ ਹੋ? ਸਟੂਡੈਂਟਸ, ਇਹ ਸੀ ਸ਼ਾਰਟ ਕੁਐਸਚਨਸ। ਇਸ ਤੋਂ ਬਾਅਦ ਹੈ ਲੌਂਗ ਐਸੇ ਟਾਈਪ ਕੁਐਸਚਨ, ਜੋ ਤੁਹਾਡੇ ਪੂਰੇ ਸਿਲੇਬਸ ਨੂੰ 4 ਯੂਨਿਟਸ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ। ਹਰ ਇੱਕ ਯੂਨਿਟ ਦੇ ਵਿੱਚੋਂ ਦੋ ਲੌਂਗ ਕੁਐਸਚਨ 18 ਮਾਰਕਸ ਦੇ ਆਣੇ ਹਨ, ਜਿਸ ਦੇ ਵਿੱਚੋਂ ਕਿਸੇ ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ। ਇਸ ਤਰ੍ਹਾਂ 4 ਯੂਨਿਟਸ ਦੇ ਵਿੱਚ 4 ਤੁਸੀਂ ਲੌਂਗ ਆਨਸਰ ਜਿਹੜੇ ਆ ਉਹ ਦੇਣੇ ਹਨ। ਇਸ ਦੇ ਵਿੱਚ ਇਹ ਜਿਹੜਾ ਤੁਸੀਂ ਲੌਂਗ ਕੁਐਸਚਨ ਦਾ ਆਨਸਰ ਦੇਣਾ, ਬਹੁਤ ਸਾਰੇ ਸਟੂਡੈਂਟਸ ਪੁੱਛਦੇ ਆ ਕਿ ਇਹ ਕਿੰਨੇ ਪੇਜਿਸ ਦਾ ਹੋਣਾ ਚਾਹੀਦਾ। ਇਸ ਦੇ ਵਿੱਚ ਤੁਸੀਂ ਪਹਿਲਾਂ ਉਸ ਦਾ ਕੁਐਸਚਨ ਜਿਹੜਾ ਪੁੱਛਿਆ ਗਿਆ, ਉਸ ਦਾ ਇੰਟਰੋਡਕਸ਼ਨ ਦਿਓਗੇ। ਲੌਂਗ ਕੁਐਸਚਨ ਦੇ ਵਿੱਚ ਕੋਈ ਵੀ ਕੁਐਸਚਨ ਹੈ, ਉਸ ਦੀ ਇੰਟਰੋਡਕਸ਼ਨ ਦੇਣੀ ਜ਼ਰੂਰੀ ਹੈ, ਭੂਮਿਕਾ, ਔਰ ਐਂਡ ਦੇ ਵਿੱਚ ਕਨਕਲੂਡ ਕਰਨਾ, ਸਿੱਟਾ ਲਿਖਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਜੇ ਤੁਹਾਨੂੰ ਮੀਨਿੰਗ ਪੁੱਛਿਆ ਗਿਆ, ਮੀਨਿੰਗ ਦੇਣਾ, ਪਰਿਭਾਸ਼ਾਵਾਂ ਦੇਣੀਆਂ ਜੇ ਪੁੱਛੀਆਂ ਗਈਆਂ, ਔਰ ਇਸ ਤੋਂ ਇਲਾਵਾ ਜੇ ਵਿਸ਼ੇਸ਼ਤਾਵਾਂ ਆ ਗਈਆਂ ਜਾਂ ਕਿਸਮਾਂ ਆ ਗਈਆਂ, ਉਹ ਤੁਸੀਂ ਦੇਣੀਆਂ ਹਨ। ਉਸ ਦੇ ਤੁਸੀਂ ਪੁਆਇੰਟਸ ਬਣਾ ਕੇ, ਸਬ ਹੈਡਿੰਗਸ ਬਣਾ ਕੇ ਉਸ ਦੀ ਡਿਟੇਲ ਲਿਖਦੇ ਜਾਣਾ। ਇਸ ਤਰ੍ਹਾਂ ਦੇ ਨਾਲ ਤੁਸੀਂ ਘੱਟੋ ਘੱਟ 3-4 ਪੇਜਿਸ ਦਾ, ਮੈਕਸੀਮਮ 5 ਪੇਜਿਸ ਦਾ ਆਨਸਰ ਦੇਣਾ ਹੁੰਦਾ ਹੈ।
ਇਸ ਦੇ ਵਿੱਚ ਕੁਐਸਚਨਸ ਇਸ ਤਰ੍ਹਾਂ ਹਨ। ਸਭ ਤੋਂ ਪਹਿਲਾਂ ਹੈ, ਸ਼ਕਤੀ ਤੋਂ ਤੁਹਾਡਾ ਕੀ ਭਾਵ ਹੈ? ਪਾਵਰ ਦਾ ਮੀਨਿੰਗ ਦੱਸਣਾ, ਇਸ ਦੀਆਂ ਵੱਖ-ਵੱਖ ਕਿਸਮਾਂ ਨੂੰ ਲਿਖੋ। ਉਸ ਤੋਂ ਬਾਅਦ ਵੱਖ-ਵੱਖ ਕਿਸਮਾਂ ਦੀਆਂ ਸ਼ਕਤੀਆਂ ਦੀ ਚਰਚਾ ਕਰੋ। ਇਹ ਕੁਐਸਚਨ ਦਾ ਆਨਸਰ ਸੇਮ ਹੈ, ਇਸ ਕੁਐਸਚਨ ਨੂੰ ਮੋਲਡ ਕਰਕੇ ਪਾਇਆ ਗਿਆ। ਇਸ ਤਰ੍ਹਾਂ ਵੀ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਹੈ। ਅੱਗੇ ਹੈ, ਸ਼ਕਤੀ ਅਤੇ ਅਧਿਕਾਰ ਤੋਂ ਤੁਹਾਡਾ ਕੀ ਭਾਵ ਹੈ? ਦੋਹਾਂ ਦੇ ਵਿੱਚ ਅੰਤਰ ਲਿਖੋ। ਐਂਡ then ਸ਼ਕਤੀ ਤੋਂ ਤੁਹਾਡਾ ਕੀ ਭਾਵ ਹੈ? ਇਸ ਦੀਆਂ ਵਿਸ਼ੇਸ਼ਤਾਵਾਂ ਨੂੰ ਪਰਿਭਾਸ਼ਿਤ ਕਰੋ। ਸ਼ਕਤੀ ਦੇ ਵੱਖ-ਵੱਖ ਸਰੋਤ ਕੀ ਹਨ? ਉਹਨਾਂ ਨੂੰ ਵਿਸਥਾਰ ਵਿੱਚ ਲਿਖੋ। ਇੱਥੇ ਤੁਸੀਂ ਸ਼ਕਤੀ ਦੇ ਸਰੋਤ ਲਿਖਣੇ ਆ ਵਿਸਥਾਰ ਦੇ ਵਿੱਚ। ਉਸ ਤੋਂ ਬਾਅਦ ਹੈ, ਜਾਇਜ਼ਤਾ ਜਾਂ ਉਚਿਤਤਾ ਦੀ ਧਾਰਨਾ ਨੂੰ ਪਰਿਭਾਸ਼ਿਤ ਕਰੋ, ਇਸ ਦੀਆਂ ਵੱਖ-ਵੱਖ ਵਿਸ਼ੇਸ਼ਤਾਵਾਂ ਦੀ ਵਿਆਖਿਆ ਕਰੋ। ਐਂਡ then ਰਾਜਨੀਤਿਕ ਸੱਭਿਆਚਾਰ ਤੋਂ ਤੁਹਾਡਾ ਕੀ ਭਾਵ ਹੈ? ਇਸ ਦੀਆਂ ਕਿਸਮਾਂ ਦੀ ਚਰਚਾ ਕਰੋ। ਐਂਡ then ਜਾਇਜ਼ਤਾ ਦੇ ਸੰਕਟ ਤੋਂ ਕੀ ਭਾਵ ਹੈ? ਇਸ ਦੇ ਲਈ ਕਾਰਨ ਜ਼ਿੰਮੇਵਾਰ ਹਨ, ਉਹ ਦੱਸੋ। ਐਂਡ then authority ਨੂੰ ਪਰਿਭਾਸ਼ਿਤ ਕਰੋ, ਇਸ ਦੀਆਂ ਵਿਸ਼ੇਸ਼ਤਾਵਾਂ ਬਾਰੇ ਚਰਚਾ ਕਰੋ। ਉਸ ਤੋਂ ਬਾਅਦ ਧਰਮ ਨਿਰਪੱਖ ਸੱਭਿਆਚਾਰ ਤੋਂ ਤੁਹਾਡਾ ਕੀ ਭਾਵ ਹੈ? ਧਰਮ ਨਿਰਪੱਖ ਰਾਜਨੀਤਿਕ ਸੱਭਿਆਚਾਰ ਦੇ ਵਿਕਾਸ ਵਿੱਚ ਕਿਹੜੇ ਕਾਰਕ ਸਹਾਇਕ ਹਨ? ਇਸ ਦੇ ਬਾਰੇ ਦੱਸੋ। ਐਂਡ ਨੈਕਸਟ ਹੈ, ਰਾਜਨੀਤਿਕ ਸਮਾਜੀਕਰਨ ਦੀ ਪਰਿਭਾਸ਼ਾ ਦਿਓ, ਇਸ ਦੇ ਏਜੰਟਾਂ ਜਾਂ ਸਾਧਨਾਂ ਅਤੇ ਵਿਸ਼ੇਸ਼ਤਾਵਾਂ ਦੀ ਵਿਆਖਿਆ ਕਰੋ। ਸਟੂਡੈਂਟਸ, ਜਿਸ ਤਰ੍ਹਾਂ ਇਹ ਕੁਐਸਚਨਸ ਨੂੰ ਬਣਾਇਆ ਗਿਆ, ਉਸੇ ਤਰ੍ਹਾਂ ਤੁਸੀਂ ਇਸ ਦੇ ਆਨਸਰ ਦੇਣਾ ਹੈ। ਸਭ ਤੋਂ ਪਹਿਲਾਂ ਇੰਟਰੋਡਕਸ਼ਨ ਦਿਓਗੇ, ਉਸ ਤੋਂ ਬਾਅਦ ਰਾਜਨੀਤਿਕ ਸਮਾਜੀਕਰਨ ਕੀ ਹੈ, ਇਸ ਦੇ ਬਾਰੇ ਦੱਸੋਗੇ। ਫਿਰ ਘੱਟੋ ਘੱਟ ਤਿੰਨ ਡੈਫੀਨੇਸ਼ਨਸ ਦਿਓਗੇ ਰਾਜਨੀਤਿਕ ਸਮਾਜੀਕਰਨ ਦੀਆਂ। ਉਸ ਤੋਂ ਬਾਅਦ ਇਸ ਦੇ ਏਜੰਟ ਜਾਂ ਸਾਧਨ ਜਿਹੜੇ ਹੈ, ਉਹਨਾਂ ਦੇ ਬਾਰੇ ਲਿਖੋਗੇ। ਉਸ ਤੋਂ ਬਾਅਦ ਵਿਸ਼ੇਸ਼ਤਾਵਾਂ ਲਿਖੋਗੇ। ਜੇ ਤੁਸੀਂ ਔਰ ਐਂਡ ਦੇ ਵਿੱਚ ਸਿੱਟਾ ਲਿਖੋਗੇ। ਜੇ ਤੁਸੀਂ ਇਸ ਦੇ ਵਿੱਚੋਂ ਇੱਕ ਪਾਰਟ ਛੱਡ ਦਿੰਦੇ ਹੋ, ਵਿਸ਼ੇਸ਼ਤਾਵਾਂ ਛੱਡ ਦਿੱਤੀਆਂ ਗਈਆਂ, ਉਸ ਦਾ ਆਨਸਰ ਨਾ ਦਿੱਤਾ, ਤਾਂ ਉਸ ਦੇ ਨੰਬਰ ਕੱਟ ਦਿੱਤੇ ਜਾਂਦੇ ਆ। ਜਿੰਨੇ ਪਾਰਟਸ ਕੁਐਸਚਨ ਦੇ ਹੁੰਦੇ ਆ, ਉਨੇ ਪਾਰਟਸ ਦੇ ਅਕੋਰਡਿੰਗ ਹੀ ਨੰਬਰ ਡਿਵਾਈਡ ਕਰ ਦਿੱਤੇ ਜਾਂਦੇ ਆ। ਉਸ ਤਰ੍ਹਾਂ ਹੀ ਪੇਪਰ ਚੈੱਕ ਕੀਤਾ ਜਾਂਦਾ ਹੈ। ਸੋ ਇਸ ਚੀਜ਼ ਦਾ ਤੁਸੀਂ ਜ਼ਰੂਰ ਖਿਆਲ ਰੱਖਣਾ ਹੈ। ਨੈਕਸਟ ਹੈ, ਰਾਜਨੀਤਿਕ ਸਮਾਜੀਕਰਨ ਦੀ ਪਰਿਭਾਸ਼ਾ ਦਿਓ, ਇਸ ਦੇ ਵੱਖ-ਵੱਖ ਏਜੰਟਾਂ ਦੀ ਚਰਚਾ ਕਰੋ। ਹੁਣ ਇਸ ਕੁਐਸਚਨ ਦੇ ਵਿੱਚ ਏਜੰਟ ਸਿਰਫ ਪੁੱਛੇ ਗਏ ਆ, ਨਾਲ ਇਸ ਦੀ ਪਰਿਭਾਸ਼ਾ, ਵਿਸ਼ੇਸ਼ਤਾਵਾਂ ਨਹੀਂ ਪੁੱਛੀਆਂ ਗਈਆਂ। ਇੱਥੇ ਤੁਸੀਂ ਵਿਸ਼ੇਸ਼ਤਾਵਾਂ ਨਹੀਂ ਦੇਣੀਆਂ। ਅੱਗੇ ਹੈ, ਰਾਜਨੀਤਿਕ ਸਮਾਜੀਕਰਨ ਦੇ ਏਜੰਟਾਂ ਦੀ ਵਿਸਥਾਰ ਵਿੱਚ ਵਿਆਖਿਆ ਕਰੋ। ਹੁਣ ਇਸ ਦੇ ਵਿੱਚ ਮੀਨਿੰਗ ਨਹੀਂ ਪੁੱਛਿਆ ਗਿਆ, ਏਜੰਟ ਪੁੱਛੇ ਗਏ ਆ, ਤਾਂ ਇੰਟਰੋਡਕਸ਼ਨ 'ਚ ਤੁਸੀਂ ਇਸ ਦਾ ਮੀਨਿੰਗ ਦੇ ਸਕਦੇ ਹੋ, ਇਸ ਦੇ ਬਾਰੇ ਦੱਸੋਗੇ ਔਰ ਡੈਫੀਨੇਸ਼ਨ ਤੁਹਾਡੀ ਮਰਜ਼ੀ ਹੈ, ਦੇਣਾ ਚਾਹੋ ਤਾਂ ਦੇ ਸਕਦੇ ਹੋ। ਏਜੰਟਾਂ ਨੂੰ ਤੁਸੀਂ ਡਿਟੇਲ ਦੇ ਵਿੱਚ ਦਿਓਗੇ। ਅੱਗੇ ਹੈ, ਰਾਜਨੀਤਿਕ ਸਮਾਜੀਕਰਨ ਦੀ ਪਰਿਭਾਸ਼ਾ ਦਿਓ, ਇਸ ਦੇ ਵੱਖ-ਵੱਖ ਏਜੰਟਾਂ ਤੇ ਚਰਚਾ ਕਰੋ। ਇਹ ਵੀ ਇਸ ਦੇ ਵਿੱਚ ਰਿਪੀਟ ਹੋਇਆ ਇਸ ਤਰ੍ਹਾਂ। ਐਂਡ ਨੈਕਸਟ ਹੈ, ਰਾਜਨੀਤਿਕ ਸਮਾਜੀਕਰਨ ਦੀ ਪਰਿਭਾਸ਼ਾ ਤੇ ਇਸ ਦੀਆਂ ਵਿਸ਼ੇਸ਼ਤਾਵਾਂ ਦੀ ਵਿਆਖਿਆ ਕਰੋ। ਇੱਥੇ ਤੁਸੀਂ ਇਸ ਦੀਆਂ ਕਰੈਕਟਰਿਸਟਿਕਸ ਦੇਣੀ ਹੈ ਨਾਲ। ਇਸ ਯੂਨਿਟ ਫਸਟ, ਇਸ ਦੇ ਵਿੱਚੋਂ ਦੋ ਲੌਂਗ ਕੁਐਸਚਨ ਪੁੱਛੇ ਜਾਣਗੇ, ਕਿਸੇ ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ। ਯੂਨਿਟ ਸੈਕਿੰਡ ਦੇ ਵਿੱਚ ਕੁਐਸਚਨਸ ਇਸ ਤਰ੍ਹਾਂ ਹਨ। ਆਧੁਨਿਕ ਲੋਕਤੰਤਰੀ ਰਾਜਾਂ ਵਿੱਚ ਨਾਗਰਿਕਾਂ ਦੁਆਰਾ ਪ੍ਰਾਪਤ ਵੱਖ-ਵੱਖ ਨਾਗਰਿਕ, ਰਾਜਨੀਤਿਕ ਅਤੇ ਆਰਥਿਕ ਅਧਿਕਾਰਾਂ ਦੀ ਚਰਚਾ ਕਰੋ। ਐਂਡ ਨੈਕਸਟ ਹੈ, ਆਧੁਨਿਕ ਭਾਰਤ ਵਿੱਚ ਨਾਗਰਿਕਾਂ ਦੁਆਰਾ ਪ੍ਰਾਪਤ ਅਧਿਕਾਰਾਂ ਦੀ ਸੰਖੇਪ ਵਿੱਚ ਚਰਚਾ ਕਰੋ ਐਂਡ ਵੱਖ-ਵੱਖ ਕਿਸਮਾਂ ਦੇ ਅਧਿਕਾਰਾਂ ਦੀ ਵਿਆਖਿਆ ਕਰੋ। ਇਸ ਤੋਂ ਬਾਅਦ ਅਧਿਕਾਰਾਂ ਤੋਂ ਤੁਹਾਡਾ ਕੀ ਭਾਵ ਹੈ? ਇਹਨਾਂ ਦੇ ਸੁਭਾਅ ਬਾਰੇ ਵਿਸਥਾਰ ਨਾਲ ਦੱਸੋ। ਐਂਡ ਨੈਕਸਟ ਹੈ, ਅਧਿਕਾਰਾਂ ਤੋਂ ਤੁਹਾਡਾ ਕੀ ਭਾਵ ਹੈ? ਅਧਿਕਾਰਾਂ ਦੀਆਂ ਵਿਭਿੰਨ ਵਿਸ਼ੇਸ਼ਤਾਵਾਂ ਦੇ ਬਾਰੇ ਵਿਸਥਾਰ ਦੇ ਵਿੱਚ ਵਿਆਖਿਆ ਕਰੋ। ਐਂਡ ਨੈਕਸਟ ਹੈ, ਅਧਿਕਾਰ ਅਤੇ ਕਰਤੱਵਾਂ ਦੇ ਵਿਚਕਾਰ ਸੰਬੰਧ ਲਿਖੋ। ਉਸ ਤੋਂ ਬਾਅਦ ਅਧਿਕਾਰ ਤੇ ਕਰਤੱਵ ਇੱਕੋ ਸਿੱਕੇ ਦੇ ਦੋ ਪਹਿਲੂ ਹਨ, ਇਸ ਦੇ ਬਾਰੇ ਲਿਖੋ।
ਵੱਖ-ਵੱਖ ਕਿਸਮ ਦੇ ਫਰਜ਼, ਡਿਊਟੀਜ਼, ਕਰਤੱਵ ਜਿਹੜੇ ਹੈਗੇ ਆ, ਉਹ ਲਿਖਣੇ ਆ। ਐਂਡ ਨੈਕਸਟ ਹੈ, ਮਨੁੱਖੀ ਅਧਿਕਾਰਾਂ ਨੂੰ ਪਰਿਭਾਸ਼ਿਤ ਕਰੋ, ਇਸ ਦੇ ਸੁਭਾਅ ਅਤੇ ਵਿਸ਼ੇਸ਼ਤਾਵਾਂ ਦੀ ਵਿਆਖਿਆ ਕਰੋ। ਮਨੁੱਖੀ ਅਧਿਕਾਰਾਂ ਦੇ ਯੂਨੀਵਰਸਲ ਘੋਸ਼ਣਾ ਪੱਤਰ ਵਿੱਚ ਸ਼ਾਮਲ ਅਧਿਕਾਰਾਂ ਨੂੰ ਲਿਖੋ। ਮਨੁੱਖੀ ਅਧਿਕਾਰਾਂ ਦੀ ਘੋਸ਼ਣਾ ਵਿੱਚ ਸ਼ਾਮਲ ਅਧਿਕਾਰਾਂ ਦੀ ਮਹੱਤਤਾ ਨੂੰ ਲਿਖੋ। ਇੱਥੇ ਤੁਸੀਂ ਮਹੱਤਤਾ ਦੱਸਣੀ ਹੈ, ਉੱਥੇ ਅਧਿਕਾਰ ਦੱਸਣੇ ਆ। ਜਦੋਂ ਮਹੱਤਤਾ ਦੱਸਣੀ ਹੈ, ਨਾਲ ਅਧਿਕਾਰਾਂ ਦੇ ਬਾਰੇ ਵੀ ਤੁਸੀਂ ਲਿਖ ਸਕਦੇ ਹੋ। ਐਂਡ ਨੈਕਸਟ ਹੈ, ਵਾਤਾਵਰਨ ਪ੍ਰਦੂਸ਼ਣ ਤੋਂ ਤੁਹਾਡਾ ਕੀ ਭਾਵ ਹੈ? ਵਾਤਾਵਰਨ ਪ੍ਰਦੂਸ਼ਣ ਦੀਆਂ ਕਿਸਮਾਂ ਲਿਖੋ। ਉਸ ਤੋਂ ਬਾਅਦ ਅਧਿਕਾਰ ਅਤੇ ਫਰਜ਼ ਆਪਸ ਦੇ ਵਿੱਚ ਜੁੜੇ ਹੋਏ ਆ, ਇਸ ਦੇ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ, ਮਨੁੱਖੀ ਅਧਿਕਾਰਾਂ ਦੇ ਵਿਸ਼ਵ ਵਿਆਪੀ ਘੋਸ਼ਣਾ ਪੱਤਰ ਵਿੱਚ ਦੱਸੇ ਗਏ ਨਾਗਰਿਕ ਅਤੇ ਰਾਜਨੀਤਿਕ ਅਧਿਕਾਰਾਂ ਤੇ ਲੇਖ ਲਿਖੋ। ਐਂਡ ਨੈਕਸਟ, ਮਨੁੱਖੀ ਅਧਿਕਾਰਾਂ ਦੇ ਯੂਨੀਵਰਸਲ ਘੋਸ਼ਣਾ ਪੱਤਰ ਤੋਂ ਤੁਹਾਡਾ ਕੀ ਭਾਵ ਹੈ? ਇਸ ਦੀ ਪ੍ਰਕਿਰਤੀ ਨੂੰ ਵਿਸਥਾਰ ਵਿੱਚ ਦੱਸੋ। ਐਂਡ ਨੈਕਸਟ ਹੈ, ਮਨੁੱਖੀ ਅਧਿਕਾਰਾਂ ਦੀ ਵਿਸ਼ਵ ਵਿਆਪੀ ਘੋਸ਼ਣਾ ਦੀਆਂ ਵਿਸ਼ੇਸ਼ਤਾਵਾਂ ਨੂੰ ਲਿਖੋ। ਸੌਰੀ। ਐਂਡ ਨੈਕਸਟ ਹੈ, ਅਧਿਕਾਰਾਂ ਦੀਆਂ ਵਿਸ਼ੇਸ਼ਤਾਵਾਂ ਤੇ ਇਸ ਦੀਆਂ ਵੱਖ-ਵੱਖ ਕਿਸਮਾਂ ਤੇ ਚਰਚਾ ਕਰੋ। ਇਹ ਸੀ ਯੂਨਿਟ ਸੈਕਿੰਡ। ਹੁਣ ਹੈ ਯੂਨਿਟ ਥਰਡ ਦੇ ਕੁਐਸਚਨਸ। ਸਮਾਨਤਾ ਦੀ ਪਰਿਭਾਸ਼ਾ ਦਿਓ ਅਤੇ ਬਰਾਬਰੀ ਦੇ ਕਾਨੂੰਨੀ, ਰਾਜਨੀਤਿਕ ਅਤੇ ਸਮਾਜਿਕ ਆਰਥਿਕ ਪਹਿਲੂਆਂ ਤੇ ਚਰਚਾ ਕਰੋ। ਐਂਡ ਨੈਕਸਟ ਹੈ, ਆਜ਼ਾਦੀ ਤੋਂ ਤੁਹਾਡਾ ਕੀ ਭਾਵ ਹੈ? ਇਸ ਦੀ ਕਿਸਮ ਅਤੇ ਸੁਰੱਖਿਆ ਬਾਰੇ ਚਰਚਾ ਕਰੋ। ਵੱਖ-ਵੱਖ ਕਿਸਮਾਂ ਦੀ ਆਜ਼ਾਦੀ ਦੇ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ, ਸਿਆਸੀ ਆਜ਼ਾਦੀ ਆਰਥਿਕ ਬਰਾਬਰੀ ਤੋਂ ਬਿਨਾਂ ਇੱਕ ਮਿੱਥ ਹੈ, ਚਰਚਾ ਕਰੋ। ਇਸ ਤੋਂ ਬਾਅਦ ਰਾਜਨੀਤਿਕ ਸੁਤੰਤਰਤਾ ਅਤੇ ਆਰਥਿਕ ਸਮਾਨਤਾ ਦੇ ਵਿਚਕਾਰ ਸੰਬੰਧਾਂ ਦੀ ਵਿਸਥਾਰ ਦੇ ਵਿੱਚ ਵਿਆਖਿਆ ਕਰੋ। ਐਂਡ ਨੈਕਸਟ ਹੈ, ਆਰਥਿਕ ਸੁਤੰਤਰਤਾ ਅਤੇ ਰਾਜਨੀਤਿਕ ਸਮਾਨਤਾ ਦੇ ਵਿਚਕਾਰ ਕੀ ਸੰਬੰਧ ਹੈ, ਇਸ ਦੇ ਬਾਰੇ ਲਿਖੋ। ਐਂਡ then ਵੱਖ-ਵੱਖ ਕਿਸਮਾਂ ਦੇ ਨਿਆਂ ਕੀ ਹਨ? ਕਾਨੂੰਨੀ ਨਿਆਂ ਬਾਰੇ ਦੱਸੋ, ਇਸ ਨੂੰ ਕਿਵੇਂ ਯਕੀਨੀ ਬਣਾਇਆ ਜਾ ਸਕਦਾ ਹੈ, ਇਹ ਲਿਖੋ। ਐਂਡ ਨੈਕਸਟ ਹੈ, ਨਿਆਂ ਦੀ ਧਾਰਨਾ ਨੂੰ ਪਰਿਭਾਸ਼ਿਤ ਕਰੋ, ਇਸ ਦੇ ਕਾਨੂੰਨੀ, ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਪਹਿਲੂਆਂ ਤੇ ਚਰਚਾ ਕਰੋ। ਐਂਡ ਨੈਕਸਟ ਹੈ, ਨਿਆਂ ਦੇ ਵੱਖ-ਵੱਖ ਮਾਪ ਕੀ ਹਨ, ਇਸ ਦੇ ਬਾਰੇ ਦੱਸੋ। ਇਹ ਸੀ ਯੂਨਿਟ ਥਰਡ ਦੇ ਕੁਐਸਚਨਸ। ਇਸ ਤੋਂ ਬਾਅਦ ਯੂਨਿਟ ਫੋਰਥ। ਸਟੂਡੈਂਟਸ, ਇਸ ਤੋਂ ਇਲਾਵਾ ਇਸ ਨੂੰ ਤੁਸੀਂ ਇੰਗਲਿਸ਼ ਮੀਡੀਅਮ ਦੇ ਵਿੱਚ ਵੀ ਦੇਖ ਸਕਦੇ ਹੋ, ਇਸ ਦਾ ਵੀਡੀਓ ਪਾ ਦਿੱਤਾ ਜਾਏਗਾ ਔਰ ਬਾਕੀ ਸਾਰੇ ਸਬਜੈਕਟਸ ਦਾ ਤੁਹਾਨੂੰ ਮੋਸਟ ਇੰਪੋਰਟੈਂਟ ਕੁਐਸਚਨ ਤੇ ਸਿਲੇਬਸ ਦੇ ਵੀਡੀਓ ਮਿਲ ਜਾਣਗੇ। ਸੋਸ਼ੀਓਲੋਜੀ ਦੇ ਪੂਰੇ ਸਿਲੇਬਸ ਦੇ ਲੈਕਚਰਸ ਦੇ ਵੀਡੀਓ ਬਣਾ ਦਿੱਤੇ ਗਏ ਆ, ਉੱਥੋਂ ਤੁਸੀਂ ਆਪਣੇ ਸਾਰੇ ਸਿਲੇਬਸ ਦੀ ਤਿਆਰੀ ਕਰ ਸਕਦੇ ਹੋ। ਬਹੁਤ ਈਜ਼ੀ ਵਰਡਿੰਗ ਦੇ ਵਿੱਚ ਸੋਸ਼ੀਓਲੋਜੀ ਦੇ ਔਰ ਪੰਜਾਬੀ ਕੰਪਲਸਰੀ ਦੇ ਵੀ ਮੈਕਸੀਮਮ ਕੁਐਸਚਨਸ ਦੇ ਵੀਡੀਓ ਆਨਸਰਸ ਦੇ ਬਣਾਏ ਦਿੱਤੇ ਗਏ ਆ, ਉੱਥੋਂ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀਡੀਓ ਵੀ ਅਪਲੋਡ ਕਰ ਦਿੱਤੇ ਜਾਣਗੇ। ਯੂਨਿਟ ਫੋਰਥ ਦੇ ਕੁਐਸਚਨਸ ਇਸ ਤਰ੍ਹਾਂ ਹਨ। ਸਮਾਜਿਕ ਪਰਿਵਰਤਨ ਦੇ ਰਾਹ ਵਿੱਚ ਕੀ ਰੁਕਾਵਟਾਂ ਹਨ? ਤੁਸੀਂ ਇਹਨਾਂ ਨੂੰ ਕਿਵੇਂ ਹਟਾਓਗੇ? ਐਂਡ ਨੈਕਸਟ ਹੈ, ਸਮਾਜਿਕ ਤਬਦੀਲੀ, ਸੋਸ਼ਲ ਚੇਂਜ ਦੇ ਢੰਗ ਅਤੇ ਰੁਕਾਵਟਾਂ ਕੀ ਹਨ, ਇਸ ਦੇ ਬਾਰੇ ਦੱਸੋ। ਐਂਡ ਨੈਕਸਟ ਹੈ, ਸਮਾਜਿਕ ਤਬਦੀਲੀ ਤੋਂ ਤੁਹਾਡਾ ਕੀ ਭਾਵ ਹੈ? ਸਮਾਜਿਕ ਤਬਦੀਲੀ ਦੀਆਂ ਵਿਸ਼ੇਸ਼ਤਾਵਾਂ ਲਿਖੋ। ਇਹਨੂੰ ਸਮਾਜਿਕ ਤਬਦੀਲੀ, ਸਮਾਜਿਕ ਪਰਿਵਰਤਨ, ਸੋਸ਼ਲ ਚੇਂਜ, ਤਿੰਨਾਂ ਦਾ ਮੀਨਿੰਗ ਇੱਕੋ ਹੀ ਹੈ। ਸਮਾਜਿਕ ਤਬਦੀਲੀ ਦੇ ਵੱਖ-ਵੱਖ ਕਾਰਕਾਂ ਦੀ ਚਰਚਾ ਕਰੋ। ਸਮਾਜਿਕ ਤਬਦੀਲੀ ਦੀ ਪ੍ਰਕਿਰਤੀ ਜਾਂ ਨੇਚਰ ਜਿਹੜੀ ਹੈ, ਉਹ ਲਿਖੋ। ਐਂਡ ਨੈਕਸਟ ਹੈ, ਉਦਾਰ ਜਮਹੂਰੀਅਤ ਦੀਆਂ ਵਿਸ਼ੇਸ਼ਤਾਵਾਂ ਲਿਖੋ। ਉਸ ਤੋਂ ਬਾਅਦ ਲੋਕਤੰਤਰ ਦੀ ਪਰਿਭਾਸ਼ਾ ਦਿਓ। ਲੋਕਤੰਤਰ ਦੀਆਂ ਵੱਖ-ਵੱਖ ਵਿਸ਼ੇਸ਼ਤਾਵਾਂ ਅਤੇ ਕਿਸਮਾਂ ਲਿਖੋ। ਐਂਡ ਨੈਕਸਟ ਹੈ, ਲੋਕਤੰਤਰ ਦੇ ਕੁਲੀਨ ਸਿਧਾਂਤ ਦਾ ਆਲੋਚਨਾਤਮਕ ਮੁਲਾਂਕਣ ਕਰੋ।
ਐਂਡ ਨੈਕਸਟ, ਲੋਕਤੰਤਰ ਦੇ ਇਲੀਟਿਸਟ ਸਿਧਾਂਤ ਦੀਆਂ ਮੁੱਖ ਵਿਸ਼ੇਸ਼ਤਾਵਾਂ ਦੀ ਵਿਆਖਿਆ ਕਰੋ। ਲੋਕਤੰਤਰ ਦੀ ਸਫਲਤਾ ਲਈ ਜ਼ਰੂਰੀ ਸ਼ਰਤਾਂ ਕੀ ਹਨ? ਐਂਡ ਨੈਕਸਟ, ਉਦਾਰਵਾਦੀ ਲੋਕਤੰਤਰ ਸਰਕਾਰ ਦਾ ਸਭ ਤੋਂ ਵਧੀਆ ਰੂਪ ਹੈ, ਕੀ ਤੁਸੀਂ ਇਸ ਦ੍ਰਿਸ਼ਟੀਕੋਣ ਨਾਲ ਸਹਿਮਤ ਹੋ? ਐਂਡ then ਲੋਕਤੰਤਰ ਦੀਆਂ ਖੂਬੀਆਂ ਅਤੇ ਨੁਕਸਾਂ ਦੀ ਚਰਚਾ ਕਰੋ। ਐਂਡ then ਸਮਾਜਿਕ ਪਰਿਵਰਤਨ ਦੀਆਂ ਵਿਸ਼ੇਸ਼ਤਾਵਾਂ ਅਤੇ ਸਮਾਜਿਕ ਤਬਦੀਲੀ ਦੇ ਵੱਖ-ਵੱਖ ਕਾਰਕਾਂ ਦੀ ਚਰਚਾ ਕਰੋ। ਇਹ ਸਾਰੇ ਕੁਐਸਚਨਸ ਤੁਹਾਡੇ ਲੌਂਗ ਕੁਐਸਚਨਸ ਹੈ। ਇਸ ਤਰ੍ਹਾਂ ਤੁਸੀਂ ਇਹਨਾਂ ਦੇ ਵਿੱਚੋਂ ਹੀ ਤਿਆਰੀ ਕਰ ਲਿਓ, ਇਸ ਦੇ ਨੋਟਸ ਪ੍ਰਪੇਅਰ ਕਰ ਸਕਦੇ ਹੋ। ਬਾਕੀ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗਿਆ, ਤੁਹਾਡੇ ਪਹਿਲਾਂ ਵਾਲੇ ਸਮੈਸਟਰ ਦੇ ਵਿੱਚ ਕਿੰਨੇ ਮਾਰਕਸ ਆਏ, ਇਹ ਜ਼ਰੂਰ ਦੱਸਿਓ ਕਮੈਂਟ ਕਰਕੇ। ਤੁਹਾਡੇ ਵੱਲੋਂ ਇਹ ਕਮੈਂਟ ਹੀ ਮੇਰੇ ਲਈ ਇਨਸਪੀਰੇਸ਼ਨ ਹੁੰਦੀ ਹੈ, ਜਿਸ ਦੇ ਨਾਲ ਮੈਂ ਇਹ ਵੀਡੀਓ ਬਣਾ ਸਕਦੀ ਹਾਂ, ਮਿਹਨਤ ਕਰ ਸਕਦੀ ਹਾਂ। Thank you so much. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।